ਹਾਏ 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 ਹਾਏ, ਭੰਡਾਂ ਦੀ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ।
ਸਰਕਾਰਾਂ ਦੀ ਵਾਅਦਾ ਖਿਲਾਫੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਪੈਨਸ਼ਨਰ ਮਜ਼ਦੂਰ ਏਕਾ ਜ਼ਿੰਦਾਬਾਦ,
ਜਿੰਦਾਬਾਦ, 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 ਜਿੰਦਾਬਾਦ।
ਜਿਹੜੀ ਸਾਂਝਾ ਮੁਲਾਜ਼ਮ ਫਰੰਟ, ਪੈਨਸ਼ਨਰ ਫਰੰਟ ਹੈ, ਉਹਨਾਂ ਨੇ ਤਹੱਈਆ ਕੀਤਾ ਹੈ ਕਿ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੱਕ ਪੰਜਾਬ ਦੇ ਸਾਰੇ ਹੀ ਬਲਾਕਾਂ ਦੇ ਵਿੱਚ ਇਹ ਜੋ ਅਰਥੀ ਫੂਕ ਮੁਜ਼ਾਹਰੇ ਨੇ ਪੰਜਾਬ ਸਰਕਾਰ ਦੇ, ਇਹ ਕੀਤੇ ਜਾਣੇ ਨੇ।
ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਆ ਕਿ ਅਸੀਂ ਲਗਾਤਾਰ ਮੁਕੇਰੀਆਂ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਤੇ ਨੌਜਵਾਨਾਂ ਵੱਲੋਂ ਲਗਾਤਾਰ ਸੰਘਰਸ਼ਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ ਰਹੇ ਹਾਂ, ਤੇ ਜਿਹੜੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਕਹਿ ਕੇ ਸੱਤਾ ਦੇ ਵਿੱਚ ਆਈ ਕਿ ਅਸੀਂ ਹਰ
ਸਿੱਖਿਆ ਕ੍ਰਾਂਤੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਿੱਖਿਆ ਕ੍ਰਾਂਤੀ
ਜਿਹੜੀ ਉਹ ਇੱਕ ਵੱਡੀ ਮੰਗ ਸੀਗੀ ਮੁਲਾਜ਼ਮਾਂ ਦੀ ਕਿ ਅਸੀਂ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਂਗੇ, ਉਹ ਕਹਿ ਕੇ ਯੂਟਰਨ ਲੈ ਕੇ ਜਿੱਦਾਂ ਪਿੱਛੇ ਨੂੰ ਗਏ ਤੇ ਦੁਬਾਰਾ ਤੋਂ ਹੁਣ ਭੱਜਦੇ ਹੀ ਨਜ਼ਰ ਆ ਰਹੇ ਆ। ਇਹ ਗੱਲ ਸਾਰਿਆਂ ਦੇ ਸਾਹਮਣੇ ਹੈ ਕਿ ਇਹ ਸਿਆਸੀ ਮੁੱਦਾ ਲੈ ਕੇ ਵੀ ਇੱਕ ਲਾਰਾ ਲਾ ਲਾਂਗੇ, ਗਰੰਟੀਆਂ ਦੇ ਲਾਂਗੇ, ਪਰ ਦੇਣਾ ਕੱਖ ਨਹੀਂ। ਉਹਦੇ ਤੋਂ ਬਾਅਦ ਮੁਲਾਜ਼ਮਾਂ ਨੂੰ ਲਗਾਤਾਰ ਮੀਟਿੰਗਾਂ ਦੇ ਤੇ ਮੀਟਿੰਗਾਂ ਦੀ ਡੇਟਾ ਦੇਣ ਤੋਂ ਬਾਅਦ ਜਿੱਦਾਂ ਮੁੱਕਰਨ ਦਾ ਦੌਰ ਹੈ, ਇਹ ਭਗਵੰਤ ਮਾਨ ਤੋਂ ਇਲਾਵਾ ਹੋਰ ਕਿਸੇ ਸਰਕਾਰ ਤੇ ਇੰਨਾ ਜ਼ਿਆਦਾ ਨਹੀਂ ਹੋਇਆ। ਉਹਨਾਂ ਮੁਲਾਜ਼ਮਾਂ ਦੇ ਨਾਲ ਜ਼ਿਆਦਾਤਰ ਸਰਕਾਰ ਦੀ ਬਦਖੋਈ ਵੱਧਦੀ ਜਾਂਦੀ ਪਈ ਹੈ, ਜਿਨ੍ਹਾਂ ਮੁਲਾਜ਼ਮਾਂ ਦੇ ਸਿਰ ਦੇ ਉੱਪਰ ਸਾਡੇ ਪੰਜਾਬ ਦਾ ਜਿੰਨਾ ਸਾਰਾ ਢਾਂਚਾ ਹੈ ਉਹ ਚੱਲਦਾ ਪਿਆ ਹੈ। ਜਿੰਨੇ ਵੀ ਸਰਕਾਰੀ ਸੰਸਾਧਨ ਹੈ, ਜਿਨ੍ਹਾਂ ਦਾ ਸੁੱਖ ਸਹੂਲਤਾਂ ਦਾ ਜਿਹੜਾ ਸੰਤਾਪ ਹੈ, ਉਹ ਕਹਿ ਲਈਏ ਵੀ ਜਿਨ੍ਹਾਂ ਜਿਹਦਾ ਲਾਭ ਉਠਾ ਰਿਹਾ ਹੈ ਭਗਵੰਤ ਮਾਨ, ਜਿਹਦੇ ਸਿਰ ਦੇ ਉੱਪਰ ਸਰਕਾਰ ਚਲਾ ਰਿਹਾ, ਉਹਨਾਂ ਮੁਲਾਜ਼ਮਾਂ ਨੂੰ ਰਗੜਾ ਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਿਹਾ। ਤੇ ਜਿਹੜੇ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਦੇ ਕੇ ਮੁੱਕਰੀ ਹੈ, ਤੇ ਜਿਹਦੇ ਕਰਕੇ ਸਾਂਝੇ ਜਿਹੜੇ ਮੁਲਾਜ਼ਮ ਫਰੰਟ ਨੇ ਜਿਹੜਾ ਸੱਦਾ ਦਿੱਤਾ ਪੂਰੇ ਪੰਜਾਬ ਦੇ ਵਿੱਚ, ਅਸੀਂ ਮੁਕੇਰੀਆਂ ਦੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਤੇ ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ ਤੁਹਾਡੇ ਇਸ ਪ੍ਰੋਟੈਸਟ ਦਾ। ਇਹ ਹੋਣਾ ਚਾਹੀਦਾ, ਹੋਰ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਹੋਣਾ ਚਾਹੀਦਾ, ਕਿਉਂਕਿ ਇਹ ਸਰਕਾਰ ਜੋ ਕੁਝ ਕੀਤਾ ਇਹਨੇ ਪਿਛਲੇ ਸਮੇਂ ਦੇ ਵਿੱਚ, ਕਿਸਾਨਾਂ ਨੂੰ ਕਿੱਦਾਂ ਧੂ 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 ਕੇ ਬਾਰਡਰਾਂ ਦੇ ਉੱਪਰੋਂ ਕੁੱਟਿਆ, ਤੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੇ ਪਿਛਲੇ ਦਿਨਾਂ ਚੰਡੀਗੜ੍ਹ ਜਾਣ ਦਾ ਸੱਦਾ ਦਿੱਤਾ ਸੀਗਾ ਪ੍ਰਦਰਸ਼ਨ ਕਰਨ ਦਾ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ। ਤੇ ਜਿੱਦਾਂ ਇੱਕ ਦੌਰ ਵੱਖਰਾ ਆ ਵੀ ਜਿਹੜੇ ਆਗੂ ਮੀਟਿੰਗ ਕਰਨ ਦੇ ਲਈ ਗਏ ਆ, ਮੀਟਿੰਗ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿੱਦਾਂ ਕਿਸਾਨੀ ਸੰਘਰਸ਼ ਦੇ ਉੱਪਰ ਸੱਟ ਮਾਰੀ ਹੈ, ਇਹ ਹੁਣ ਤੋਹੀਨ ਕੀਤੀ ਹੈ ਵੀ ਇੱਕ ਪਾਸੇ ਜੇ ਲੜਾਈਆਂ ਵੀ ਚੱਲਦੀਆਂ ਹੋਣ ਤੇ ਇੱਕ ਪਾਸੇ ਗੱਲਬਾਤ।
ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੈਨਸ਼ਨਰਾਂ ਦਾ ਗੁਣਾਂਕ ਸਹੀ ਕਰੋ, ਸਹੀ ਕਰੋ, ਸਹੀ ਕਰੋ। ਪੈਨਸ਼ਨਾਂ ਦਾ ਗੁਣਾਂਕ ਸਹੀ ਕਰੋ, ਸਹੀ ਕਰੋ, ਸਹੀ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਤੇ ਹੋਰ ਵਿਭਾਗਾਂ ਦੇ ਵਿੱਚ ਨਵੀਂ ਭਰਤੀਆਂ ਜਲਦੀ ਕਰੋ, ਜਲਦੀ ਕਰੋ, ਜਲਦੀ ਕਰੋ। ਆਵਾਜ਼ ਦੋ, ਆਵਾਜ਼ ਦੋ, ਫਿਰ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ, ਫਿਰ ਜੋ ਹਮਸੇ ਟਕਰਾਏਗਾ ਚੂਰ ਚੂਰ ਹੋ ਜਾਏਗਾ। ਜਿਹੜਾ ਸਾਡੇ ਨਾਲ ਖਿਆ, ਜਿਹੜਾ ਮੁਲਾਜ਼ਮਾਂ ਨਾਲ ਖਿਆ, ਜਿਹੜਾ ਪੈਨਸ਼ਨਰ ਨਾਲ ਖਿਆ, ਜੋ ਹਿਟਲਰ ਕੀ ਚਾਲ ਚਲੇਗਾ, ਕੁੱਤੇ ਕੀ ਮੌਤ ਮਰੇਗਾ। ਧੰਨਵਾਦ ਸਾਥੀਓ। ਸਾਰੀਆਂ ਜਥੇਬੰਦੀਆਂ ਤੇ ਸਾਰੀਆਂ ਫੈਡਰੇਸ਼ਨਾਂ ਦੇ ਸਾਂਝੇ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਮੁਕੇਰੀਆਂ ਦੇ ਵਿੱਚ
ਬਾਈਟ ਦੇ ਦਿਓ ਦੋ ਕੁ ਮਿੰਟ ਦੀ, ਕਿਉਂਕਿ ਇੱਕ ਪੈਨਸ਼ਨਰ ਆਗੂ ਦੀ ਦੇਣੀ।
ਸਰਕਾਰ ਦਾ ਪੁਤਲਾ ਫੂਕਣ ਪਹੁੰਚੇ ਮੁਲਾਜ਼ਮ ਪੈਨਸ਼ਨਰ ਸਾਥੀਓ, ਸਾਥੀ ਜਸਵੰਤ ਜੀ ਨੇ ਕਿਹਾ ਕਿ ਮੁਕੇਰੀਆਂ ਦਾ ਬਲਾਕ ਲੈਵਲ ਦਾ ਇਹ ਐਕਸ਼ਨ ਆ, ਅਸੀਂ ਦਸੂਹੇ ਤੋਂ ਆ ਗਏ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਕਿਤੇ ਲੜਾਈ ਲੱਗੀ ਹੋਵੇ ਤੇ ਉਦੋਂ ਇਹ ਨਹੀਂ ਦੇਖੀਦਾ ਵੀ ਕਿੱਥੇ ਦੀ ਫੌਜ ਆ, ਕਿੱਥੇ ਕਿਹੜੇ ਇਲਾਕੇ 'ਚ ਆ। ਪਿੱਛੇ ਪਹੁੰਚਦੇ ਜਾਈਏ, ਰਸਦਾਂ ਲੈ ਕੇ, ਵਸਤਾਂ ਲੈ ਕੇ, ਹਥਿਆਰ ਲੈ ਕੇ। ਸੋ ਅਸੀਂ ਇੱਥੇ ਪਹੁੰਚੇ ਆ ਪੱਚੀ ਤਰੀਕ ਨੂੰ, ਸਾਡੇ ਸਾਹਮਣੇ ਦੀ ਗੱਲ ਹੈ, ਜਿਹੜਾ ਕਿ ਚਾਰ ਦਿਨ ਦਾ ਵਿਧਾਨ ਸਭਾ ਦੇ ਸੈਸ਼ਨ ਦੇ ਮੱਦੇਨਜ਼ਰ ਚਾਰ ਦਿਨ ਦਾ।
ਬਹੁਤ ਹੀ ਮਾੜੀ ਗੱਲ ਹੈ। ਇਹ ਸਰਕਾਰ ਦਾ ਪਤਾ ਹੀ ਨਹੀਂ ਲੱਗਦਾ। ਆਪਾਂ ਪਿੱਛੇ ਮਾਰਚ, ਚੌਵੀ ਪੱਚੀ ਮਾਰਚ ਨੂੰ ਗੋਲਡਨ ਬੜੀ ਤਗੜੀ ਐਜੀਟੇਸ਼ਨ ਹੋਈ ਹੈ ਔਰ ਉੱਥੇ ਆ ਕੇ ਮੀਟਿੰਗ ਦੇਖੀ ਹੈ। ਜਿਹੜੇ ਪੰਦਰਾਂ ਅਪ੍ਰੈਲ ਨੂੰ ਮੀਟਿੰਗ ਕਰਨ ਜਾਂਦੇ ਆ ਤੇ ਉਹ ਕਹਿੰਦੇ ਤੁਹਾਡੀ ਮੀਟਿੰਗ ਹੈ ਹੀ ਨਹੀਂ। ਔਰ ਇਹ ਪੰਜਾਬ ਦੇ ਇਤਿਹਾਸ ਦੀ ਪਹਿਲੀ ਸਰਕਾਰ ਹੈ ਜਿਹਦਾ ਕੋਈ ਸਿਰ ਪਾਏ ਸਿਰ ਪੈਰੀ ਹੈ ਨਹੀਂ। ਫਿਰ ਮੈਂ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗਾ, ਦਿੱਲੀ ਤੋਂ ਇਹਨਾਂ ਦੇ ਇੰਨੇ ਹੀ ਘੁਟਾਲੇ ਨਿਕਲਦੇ ਪਏ ਹੈ। ਉਹਨਾਂ ਨੇ ਕਮਰੇ ਬਣਾਏ ਜੀ, ਬੜੇ ਵਧੀਆ ਕਮਰੇ ਬਣਾਏ ਆ। ਪਹਿਲਾਂ ਵੀਹ ਲੱਖ ਦਾ ਕਮਰਾ ਬਣਦਾ ਜਾਂ ਫਿਰ ਪੱਚੀ ਲੱਖ, ਫਿਰ ਪੰਤਾਲੀ ਪੰਤਾਲੀ ਲੱਖ ਰੁਪਏ ਦਾ ਕਮਰਾ ਬਣਿਆ। ਸਾਥੀਓ, ਇਹ ਸਾਰੇ ਹੀ ਪੰਜਾਬ 'ਚ ਵੀ, ਦਿੱਲੀ 'ਚ ਵੀ, ਦਿੱਲੀ 'ਚ ਉਹਨਾਂ ਦਾ ਸਫਾਇਆ ਹੋ ਗਿਆ ਔਰ ਪੰਜਾਬ 'ਚ ਵੀ ਆਉਣ ਵਾਲੇ ਇਹਦੇ 'ਚ ਇਹਨਾਂ ਦਾ ਸਫਾਇਆ ਹੋ ਜਾਣਾ ਬਿਲਕੁਲ। ਇਹਨਾਂ ਇਹਨਾਂ ਦਾ ਪੰਜਾਬ ਤੋਂ ਐਨ ਕਿਨਾਰਾ ਹੋ ਜਾਣਾ। ਸੋ ਇਹਦਾ ਜਿੰਨਾ ਵੀ ਆਪਾਂ ਵੱਧ ਤੋਂ ਵੱਧ ਇਹਨਾਂ ਦਾ ਵਿਰੋਧ ਕਰਾਂਗੇ, ਫੇਰ ਹੀ ਗੱਲ ਬਣਨੀ ਹੈ। ਔਰ ਮੈਂ ਸਾਥੀ ਧਰਮਿੰਦਰ ਜੀ ਦਾ ਬਹੁਤ ਧੰਨਵਾਦੀ ਹਾਂ ਔਰ ਜਿਨ੍ਹਾਂ ਨੇ ਬੜੇ ਵਧੀਆ।
ਗੱਲਾਂ ਕਹੀਆਂ, ਉਹਨੇ ਮੈਨੂੰ ਦਵਾਈ ਹੈ ਕਿ ਵੱਧ ਤੋਂ ਵੱਧ ਹੋਣੇ ਚਾਹੀਦੇ, ਮੈਂ ਤੁਹਾਡੇ ਨਾਲ ਹੈ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਮੈਂ ਸਾਰੇ ਮੁਲਾਜ਼ਮ ਵੀਰਾਂ ਨੂੰ ਵੀ, ਅੱਜ ਵੀ ਮੈਨੂੰ ਲੱਗਦਾ ਹੈ ਕਿ ਸਾਡੇ ਇੰਨੇ ਮੁਲਾਜ਼ਮ ਬਾਹਰ ਨਹੀਂ ਆ ਰਹੇ, ਪੈਨਸ਼ਨ ਵੀ ਘਰਾਂ 'ਚ ਬੈਠੇ ਆ। ਸੋ ਜਦੋਂ ਤੱਕ।
ਡੇਲੀ ਵੇਜ ਕਾਮਿਆਂ ਨੂੰ ਮੈਨੂੰ ਲੱਗਦਾ ਕਿ ਉਹਨਾਂ ਦੇ ਕਿਤੇ ਤਨਖਾਹ ਵਾਲੇ ਦਿਨ ਡਾਕਾ ਨਾ ਪੈ ਜਾਣ। ਪ੍ਰਧਾਨ ਜੀ, ਸ਼ਰਮ ਆਉਣੀ ਚਾਹੀਦੀ ਸਰਕਾਰ ਨੂੰ ਕਿ ਪੰਦਰਾਂ ਰੁਪਏ ਸਿਰਫ ਦਿਹਾੜੀ ਜਿਹੜੀ ਵਧਾਈ, ਪੰਦਰਾਂ ਰੁਪਏ ਅੱਜ ਦੇ ਸਮੇਂ ਦੇ ਵਿੱਚ। ਤਿੰਨ ਸੌ ਅਠਾਨਵੇਂ ਪਹਿਲਾਂ ਸੀਗੀ ਤੇ ਪੰਦਰਾਂ ਰੁਪਏ ਜਿਹੜਾ ਵਿੱਚ ਵਾਧਾ ਕਰਕੇ ਉਹਨਾਂ ਨੇ ਕੀਤਾ ਕਿ ਇਹ ਅਸੀਂ ਕਰ ਦਿੱਤਾ। ਅਠਾਰਾਂ ਦਸੰਬਰ ਵੀਹ ਸੌ ਬਾਈ ਵਾਲੇ ਦਿਨ ਇਹਨਾਂ ਨੇ ਹਿਮਾਚਲ ਦੀਆਂ ਵੋਟਾਂ ਦੇ ਵੇਲੇ ਇੱਕ ਨੋਟੀਫਿਕੇਸ਼ਨ ਕੀਤਾ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਹੈ, ਲਾਗੂ ਕਰ ਦਿੱਤੀ ਹੈ। ਅਸੀਂ ਬਹੁਤਿਆਂ ਨੇ ਬੜੀਆਂ ਖੁਸ਼ੀਆਂ ਅਸੀਂ ਮਨਾਈਆਂ, ਪਰ ਅੱਜ ਇੰਨਾ ਸਮਾਂ ਬੀਤ ਜਾਣ ਦੇ ਬਾਅਦ ਬਾਵਜੂਦ ਵੀ।
ਮੁਲਾਜ਼ਮ ਪੈਨਸ਼ਨ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਤਿਕਾਰਯੋਗ ਸਾਥੀਓ, ਬੜੀ ਅਫਸੋਸ ਦੀ ਗੱਲ ਹੈ ਕਿ ਸਰਕਾਰ ਏਡੀ ਬੇਸ਼ਰਮ ਹੋ ਗਈ ਹੈ ਕਿ ਤਕਰੀਬਨ ਗਿਆਰ੍ਹਵੀਂ ਵਾਰ ਪੰਦਰਾਂ ਤਰੀਕ ਨੂੰ ਸਾਡੇ ਮਤਲਬ ਜਿਹੜੇ ਨੇਤਾ ਗਏ ਉੱਥੇ, ਉਹਨਾਂ ਨੂੰ ਇਹਨਾਂ ਨੇ ਇਹ ਕਹਿ ਕੇ ਮੋੜਤਾ ਵੀ ਅੱਜ ਜਿਹੜੀ ਮੀਟਿੰਗ ਨਹੀਂ ਹੋ ਸਕਦੀ। ਸਤਿਕਾਰਯੋਗ ਸਾਥੀਓ, ਇੱਕ ਅਨਪੜ੍ਹ ਆਦਮੀ ਜਿਹੜਾ ਉਹ ਵੀ ਇਹ ਸਮਝਦਾ ਹੈ ਕਿ ਕਿਸੇ ਨੂੰ ਆਪਣੇ ਘਰ ਕਦੇ ਬੁਲਾਉਣ ਦਾ ਮੌਕਾ ਦਿੱਤਾ ਹੋਵੇ ਵੀ ਮੇਰੇ ਘਰ ਇੰਨੀ ਤਰੀਕ ਨੂੰ ਆਇਓ, ਤਾਂ ਜੇ ਉਹਦੀ ਕੋਈ ਮਜਬੂਰੀ ਹੋਵੇ ਤਾਂ ਉਹ ਦੋ ਚਾਰ ਦਿਨ ਪਹਿਲਾਂ ਉਹਨੂੰ ਸੁਨੇਹਾ ਭੇਜ ਦਿੰਦਾ ਹੈ ਭਈ ਨਾ ਆਇਓ, ਮੈਨੂੰ ਕੋਈ ਕੰਮ ਹੈ, ਮੈਂ ਉਸ ਦਿਨ ਘਰ ਨਹੀਂ ਹੁੰਦਾ। ਪਰ ਇਹ ਐਡੀ ਬੇਸ਼ਰਮ ਸਰਕਾਰ ਹੈ ਕਿ ਉੱਥੇ ਗਿਆਂ ਨੂੰ ਜਾ ਕੇ ਕੀ ਉਹ ਤੋਂ ਪਹਿਲਾਂ ਸਾਨੂੰ ਇਨਫਾਰਮ ਨਹੀਂ ਕਰ ਸਕਦੇ? ਕਿ ਇਹਨਾਂ ਕੋਲ ਸਾਧਨ ਨਹੀਂ ਗੇ? ਇਹਨਾਂ ਦੇ ਐਸਡੀਐਮ, ਇਹਨਾਂ ਦੇ ਡੀਸੀ, ਇਹਨਾਂ ਦੇ ਹੋਰ ਲੋਕ ਕਿੱਥੇ ਆਓ ਜਿਹੜੇ ਸਾਨੂੰ ਚਿੱਠੀਆਂ ਦਿੰਦੇ ਆ, ਕਿ ਉਹਨਾਂ ਦੇ ਰਾਹੀਂ ਸਾਨੂੰ ਇਹ ਨਹੀਂ ਕਿਹਾ ਜਾ ਸਕਦਾ ਵੀ ਕੋਈ ਮਜਬੂਰੀ ਆ, ਨਹੀਂ ਮੀਟਿੰਗ ਹੋ ਸਕਦੀ? ਸੋ ਕਿੰਨੇ ਦੇਖੋ, ਕੋਈ ਪਠਾਨਕੋਟ ਤੋਂ, ਕੋਈ ਫਾਜ਼ਿਲਕਾ ਤੋਂ, ਕੋਈ।